ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਅੱਜ 15 ਅਗਸਤ ਹੈ। ਇੱਕ ਗੱਲ ਨਾਲ ਸ਼ੁਰੂਆਤ ਕਰਦੇ ਹਾਂ। ਕਹਿੰਦੇ ਗਲਾ ਘੁੱਟਣ ਨਾਲ ਇਨਸਾਨ ਦੀ ਮੌਤ ਹੁੰਦੀ ਹੈ ਤੇ ਜ਼ੁਬਾਨ ਬੰਦ ਕਰਨ ਨਾਲ ਲੋਕਤੰਤਰ ਦੀ। ਜੀ ਹਾਂ, ਜਿੱਥੇ ਜ਼ੁਬਾਨ ਬੰਦ ਹੋ ਗਈ, ਜਿੱਥੇ ਤੁਸੀਂ ਆਪਣੇ ਹੱਕ ਲਈ ਲੜਨਾ ਬੰਦ ਕਰਤਾ, ਲੋਕਾਂ ਨੇ ਆਪਣੀ ਆਵਾਜ਼ ਉਠਾਣੀ ਬੰਦ ਕਰ ਦਿੱਤੀ, ਉੱਥੇ ਲੋਕਤੰਤਰ ਖਤਮ ਹੋ ਗਿਆ। ਇਹ ਤੁਸੀਂ ਦੇਖਣਾ ਕਿ ਕੀ ਬੰਦ ਹੋਇਆ, ਤੁਸੀਂ ਦੇਖਣਾ ਕੀ ਨਹੀਂ ਬੰਦ ਹੋਇਆ। ਇਹ ਮੇਰਾ ਕੰਮ ਹੀ ਨਹੀਂ ਹੈ। ਮੇਰਾ ਕੰਮ ਤੇ ਇਹ ਦੱਸਣਾ ਹੈ, ਸਤਰਕ ਕਰਨਾ ਹੈ, ਭਾਈ ਜਾਗਦੇ ਰਹੋ ਤੇ ਜਾਗਦੇ ਰਹੋ ਆਪਣੇ ਗ੍ਰਹਿਾਂ ਦੇ ਮੁਤਾਬਕ, ਆਪਣੇ ਆਪ ਨੂੰ ਸਹੀ ਕਰਨ ਲਈ। ਦੁਨੀਆ 'ਚ ਵਾਰ-ਵਾਰ ਨਹੀਂ ਆਉਣਾ, ਦੁਨੀਆ 'ਚ ਵਾਰ-ਵਾਰ ਨਹੀਂ ਆਉਣਾ। ਕੀ ਕਰਨ? ਕੋਈ ਵੀ ਕੰਮ ਕਰਨ। ਕਿਹਨੇ ਦੇਖਿਆ ਪਿੱਛੇ ਤੇ ਕਿਹਨੇ ਦੇਖਿਆ ਅੱਗੇ? ਜੋ ਬੀਤ ਰਿਹਾ, ਜੋ ਹੋ ਰਿਹਾ, ਉਸ ਨੂੰ ਚੰਗਾ ਇੰਜੋਏ ਕਰੋ। ਲੋਕਤੰਤਰ ਹੋਵੇ ਭਾਵੇਂ ਰਾਜਤੰਤਰ ਹੋਵੇ, ਆਪਣੇ ਹੱਕ ਲਈ ਹਰ ਇਨਸਾਨ ਨੂੰ ਲੜਨਾ ਪੈਂਦਾ, ਭਾਵੇਂ ਪਰਿਵਾਰ 'ਚ, ਭਾਵੇਂ ਸਮਾਜ 'ਚ, ਭਾਵੇਂ ਦੁਨੀਆ 'ਚ। ਕਿੱਥੇ ਬੈਠੇ ਬਿਠਾਇਆਂ ਨੂੰ ਕਿੱਥੇ ਮਿਲਦੀ ਏ? ਗੱਲਾਂ ਹੀ ਨੇ, ਸੁਣਿਆ ਹੀ ਹੈ ਕਿ ਛੱਪੜ ਪਾੜ ਕੇ ਰੱਬ ਦਿੰਦਾ। ਦੇਖਿਆ ਆਪਾਂ ਕੋਈ ਨਹੀਂ, ਇਸ ਕਰਕੇ ਆਪਾਂ ਇਹ ਚੀਜ਼ ਕਹਿਣੀ ਨਹੀਂ ਕਿ ਭਾਈ ਛੱਪੜ ਪਾੜ ਕੇ ਮਿਲਦਾ। ਛੱਪੜ ਪਾੜ ਕੇ ਉਦੋਂ ਮਿਲਦਾ ਜਦੋਂ ਛੱਪੜ ਨੂੰ ਤੁਸੀਂ ਪਾੜਨ ਦੀ ਹਿੰਮਤ ਰੱਖਦੇ ਹੋ, ਮਿਹਨਤ ਕਰਦੇ ਹੋ, ਆਪਣਾ ਰਸਤਾ ਜ਼ਿੰਦਗੀ ਦਾ ਆਪ ਚੁਣਦੇ ਹੋ ਤੇ ਉਸ ਰਸਤੇ ਤੇ ਚੱਲ ਕੇ ਤੁਸੀਂ ਕਾਮਯਾਬੀ ਪ੍ਰਾਪਤ ਕਰਦੇ ਹੋ। ਦੁਨੀਆਦਾਰੀ ਮੁਤਾਬਕ ਚੱਲਣਾ ਅਸਲ ਦੇ ਵਿੱਚ ਗ੍ਰਹਿ ਚਲਾਉਣਾ ਨਹੀਂ ਹੈ। ਆਪਣੇ ਮੁਤਾਬਕ ਚੱਲਣਾ, ਆਪਣੀ ਸੋਚ ਜੋ ਕੁਦਰਤ ਨੇ ਸਾਨੂੰ ਦਿੱਤੀ ਹੈ, ਉਸ ਮੁਤਾਬਕ ਚੱਲਣਾ ਹੀ ਅਸਲ ਦੇ ਵਿੱਚ ਗ੍ਰਹਿਾਂ ਮੁਤਾਬਕ ਚੱਲਣਾ ਸਮਝਿਆ ਜਾਂਦਾ। ਕਿੰਨੇ ਲੋਕ ਆ ਜੋ ਆਪਣੇ ਬੱਚਿਆਂ ਨੂੰ ਸਿਰਫ ਤੇ ਸਿਰਫ ਉਹਨਾਂ ਦੀ ਸੋਚ ਮੁਤਾਬਕ ਚਲਾਉਂਦੇ ਆ? ਮੁੱਠੀ ਕੁ ਪਰ ਹੋਣਗੇ, ਨਹੀਂ ਤਾਂ ਇਹ ਤੇਰੇ ਲਈ ਸਹੀ ਨਹੀਂ ਹੈ, ਤੂੰ ਆ ਕਰ। ਇੰਟਰਸਟ ਅਗਲੇ ਨੂੰ ਮੈਥ 'ਚ ਹੈ, ਨਾ ਨਾ ਤੂੰ ਇੰਜੀਨੀਅਰਿੰਗ ਕਰ, ਨਾ ਨਾ ਤੂੰ ਬਾਇਓਲੋਜੀ ਕਰ, ਨਾ ਨਾ ਤੂੰ ਆ ਕਰ। ਮਤਲਬ ਕਿ ਕਿਉਂਕਿ ਉਹ ਸਾਡੇ ਫਰੈਂਡ ਦੇ ਦੋਸਤ ਨੇ ਕੀਤੀ, ਉਹਨੂੰ ਇਹ 'ਚ ਨੌਕਰੀ ਮਿਲੀ, ਮੈਥ 'ਚ ਕੀ ਮਿਲੇਗਾ, ਤੂੰ ਆਹ ਟੀਚਰ। ਹਰ ਚੀਜ਼ ਨੂੰ ਪੈਸੇ ਨਾਲ, ਹਰ ਚੀਜ਼ ਨੂੰ ਨੌਕਰੀ ਨਾਲ, ਹਰ ਚੀਜ਼ ਨੂੰ ਤਨਖਾਹ ਨਾਲ, ਬਿਜ਼ਨਸ ਨਾਲ, ਟਿਊਸ਼ਨਾਂ ਨਾਲ, ਹਰ ਚੀਜ਼ ਨੂੰ ਉਹ ਚੀਜ਼ ਨਾਲ ਜੋੜਨਾ। ਕੀ ਬਣੇਗਾ ਤੇਰਾ? ਕੀ ਕਰ ਲੇਗਾ ਤੂੰ? ਕੀ ਕਰ ਲੇਂਗੀ ਤੂੰ ਇਹ ਕਰਕੇ? ਲਓ ਦੱਸੋ ਜੀ, ਜਿਹਨੇ ਸੋਚ ਦਿੱਤੀ ਆ ਉਹਦੇ ਤੋਂ ਵੱਡੇ ਹੋ ਗਏ ਅਸੀਂ। ਉਹ ਦੁਨੀਆਦਾਰੀ ਉਹਦੇ ਮੁਤਾਬਕ ਹੀ ਚੱਲਣੀ। ਕਰ ਲਓ ਫਿਰ, ਫਿਰ ਉਹ ਚ ਕਾਮਯਾਬ ਨਹੀਂ ਹੋਏ, ਲੈ ਤੂੰ ਤੇ ਇਹਦੇ ਚ ਕਾਮਯਾਬ ਨਹੀਂ ਹੋਇਆ, ਬਾਕੀ ਤੇ ਸਾਰੇ ਹੋ ਗਏ। ਬਾਈ ਬਾਕੀਆਂ ਨਾਲ ਕੰਪੇਅਰ ਥੋੜਾ ਹੀ ਆ। ਤਾਂ ਗੱਲ ਕੀ ਆ? ਗੱਲ ਆਪਣੇ ਵਕਤ ਦੀ ਆ। ਗੱਲ ਗਲਾ ਘੁੱਟ ਕੇ ਜਿਉਣ ਦੀ ਮਰਨ ਨਾਲੋਂ ਚੰਗਾ ਕਿ ਆਪਣੇ ਹੱਕ ਲਈ, ਆਪਣਿਆਂ ਲਈ ਲੜੋ। ਕਾਮਯਾਬੀ ਮਿਲੂਗੀ 101% ਉਦੋਂ ਜਦੋਂ ਮਨ ਖੁਸ਼ ਹੈ, ਜਦੋਂ ਦਿਮਾਗ ਖੁਸ਼ ਹੈ ਤੇ ਜਦੋਂ ਅਸੀਂ ਆਪਣੇ ਆਪ ਨੂੰ ਰਾਤ ਨੂੰ ਸੌਣ ਲੱਗੇ ਜਵਾਬ ਦੇ ਸਕੀਏ, ਵਧੀਆ ਕੀਤਾ ਜੋ ਕੀਤਾ, ਮਨ ਚ ਆਇਆ ਤਾਂ ਕੀਤਾ, ਤਾਂ ਕਰਨਾ ਸੀ, ਓਕੇ ਆ, ਠੀਕ ਹੈ। ਕਿਸੇ ਨੂੰ ਚੰਗਾ ਲੱਗੇ ਨਾ ਲੱਗੇ, ਇੱਕ ਗੱਲ ਹੈ, ਜਦੋਂ ਤੁਸੀਂ ਕੋਈ ਚੀਜ਼ ਕਰਨੀ ਹੈ, ਲੈ ਉਹ ਕੀ ਕਹੇਗਾ, ਉਹਨੇ ਆਹ ਕਹਿ ਦੇਣਾ, ਉਹਨੂੰ ਆ ਪਸੰਦ ਨਹੀਂ ਹੈ, ਉਹਦੇ ਮੁਤਾਬਕ ਸਾਡਾ ਮਨ ਦਿਮਾਗ ਨਹੀਂ ਨਾ ਚੱਲ ਰਿਹਾ। ਇਹ ਮਸ਼ੀਨਰੀ ਤੇ ਸਾਡੀ ਸਾਨੂੰ ਉਸ ਕੁਦਰਤ ਨੇ ਜੋ ਸੋਚ ਦਿੱਤੀ ਹੈ ਉਸ ਮੁਤਾਬਕ ਚੱਲ ਰਹੀ ਹੈ।
ਪਰ ਅਸੀਂ ਕੀ ਕਰ ਰਹੇ ਹਾਂ? ਅਸੀਂ ਚੱਲ ਉਸ ਮੁਤਾਬਕ ਰਹੇ ਹਾਂ ਕਿ ਉਹ ਨਾ ਕਹਿ ਦੇ ਕਿਤੇ, ਲੈ ਇਹ ਬੰਦਾ ਹਮੇਸ਼ਾ ਟੇਢਾ ਹੀ ਚੱਲਦਾ, ਲੈ ਆ ਸਵੇਰੇ ਸਵੇਰੇ ਇੱਥੇ। ਬਈ ਚੱਲਣਾ ਹੈ, ਮੈਨੂੰ ਟੇਢਾ ਚੱਲਣਾ ਚੰਗਾ ਲੱਗਦਾ, ਮੈਂ ਚੱਲ ਰਿਹਾ। ਠੀਕ, ਹਿੰਮਤ ਹੋਣੀ ਚਾਹੀਦੀ ਹੈ ਕਹਿਣ ਦੀ ਕਿ ਮੈਂ ਆਹ ਚੀਜ਼ ਕਰਨੀ ਹੈ। ਜਦ ਮੈਂ ਇਹ ਚੀਜ਼ ਕਰ ਰਿਹਾ, ਜੇ ਕਿਸੇ ਨੂੰ ਧੱਕਾ ਮਾਰ ਕੇ ਮੈਂ ਨਹੀਂ ਲੰਘ ਰਿਹਾ, ਕਿਸੇ ਨੂੰ ਉਸ ਚੀਜ਼ ਦਾ ਨੁਕਸਾਨ ਨਹੀਂ ਹੋ ਰਿਹਾ, ਮੈਂ ਕਿਸੇ ਤੇ ਟਿੱਪਣੀ ਨਹੀਂ ਕਰ ਰਿਹਾ, ਤੇ ਕਿਸੇ ਨੂੰ ਤਕਲੀਫ ਕੀ ਹੈ? ਮੈਂ ਜੋ ਮਰਜ਼ੀ ਕਰਾਂ। ਇਹੀ ਤਾਂ ਦੁਨੀਆਦਾਰੀ ਆ। ਕੱਲੇ ਆਏ ਆ, ਕੱਲੇ ਜਾਣਾ। ਲੋਕਤੰਤਰ ਦਾ ਅੱਜ ਭਾਰਤ ਆਪਣਾ 79, ਯਾਨੀ ਕਿ 79ਵਾਂ ਗਣਤੰਤਰਤਾ ਦਿਵਸ ਮਨਾ ਰਿਹਾ ਹੈ। ਜਿੰਨੇ ਮਰਜ਼ੀ ਮਨਾ ਲਓ, ਜਿੰਨੀ ਦੇਰ ਜਾਗਰਿਤ ਨਹੀਂ ਨਾ ਹੁੰਦੇ ਤਾਂ ਕੋਈ ਆਜ਼ਾਦੀ ਨਹੀਂ ਹੈ। ਆਜ਼ਾਦੀ ਕਾਹਦੀ ਆ? ਆਜ਼ਾਦੀ ਮਨ ਦੀ ਆ, ਆਜ਼ਾਦੀ ਦਿਮਾਗ ਦੀ ਆ, ਆਜ਼ਾਦੀ ਤੁਹਾਡੇ ਆਪਣੇ ਆਪ ਨੂੰ। ਕਈ ਵਾਰੀ ਕੀ ਹੁੰਦਾ ਹੈ, ਦੇਖੋ, ਜ਼ਰੂਰੀ ਨਹੀਂ ਹੈ ਕਿ ਹੱਥ ਕੜੀਆਂ ਦਿਖਣ। ਵਿਚਾਰਾਂ ਦਾ ਮਰਨਾ, ਵਿਚਾਰਾਂ ਦਾ ਬੰਨ੍ਹਣਾ, ਆਪਣੇ ਆਪ ਦੀ ਜ਼ਿੰਦਗੀ ਨੂੰ ਬੋਝ ਬਣਾਉਣਾ ਵੀ ਸਭ ਤੋਂ ਵੱਡੀ ਗੁਲਾਮੀ। ਤੇ ਆਜ਼ਾਦੀ ਖਤਮ ਹੀ ਹੈ, ਖਤਮ ਹੀ ਹੈ। ਨਾ ਆਪਣੇ ਮਨ ਦੀ ਕਰ ਸਕੇ, ਨਾ ਆਪਣੇ ਅਨੁਸਾਰ ਜਿਉ ਸਕੇ, ਨਾ ਆਪਣੇ ਅਨੁਸਾਰ ਖਾ ਸਕੇ, ਨਾ ਆਪਣੇ ਅਨੁਸਾਰ ਪਹਿਨ ਸਕੇ, ਤੇ ਫਿਰ ਕਾਹਦੀ ਆਜ਼ਾਦੀ? ਜ਼ਰੂਰੀ ਥੋੜ੍ਹੀ ਹੈ ਕਿ ਦੇਸ਼ ਆਜ਼ਾਦ ਹੈ, ਅਸੀਂ ਆਜ਼ਾਦ ਹਾਂ, ਸਾਨੂੰ ਆਹ ਹੱਕ ਹੈ। ਹੱਕ ਲਿਖਣ ਨਾਲ ਨਹੀਂ, ਕਿਤਾਬਾਂ 'ਚ ਲਿਖਣ ਨਾਲ ਨਹੀਂ, ਹੱਕ ਪ੍ਰੈਕਟੀਕਲ ਤੌਰ ਤੇ ਵੀ ਤੇ ਮਿਲਣਾ ਚਾਹੀਦਾ। ਨਹੀਂ ਮਿਲਦਾ, ਕਿਹਨੂੰ ਮਿਲਦਾ? ਦੇਖ ਲਓ, ਪਤਾ ਹੀ ਹੈ ਤੁਹਾਨੂੰ ਕਿਹਨੂੰ ਮਿਲਦਾ। 70% ਵਾਲੇ ਕਾਮਯਾਬ, 90% ਵਾਲੇ ਕਾਮਯਾਬ ਨਹੀਂ। ਇਹ ਕਾਹਦੀ ਕਾਮਯਾਬੀ ਹੈ? ਇਹ ਕਾਹਦੀ ਕਾਮਯਾਬੀ ਨਹੀਂ? ਫਿਰ ਜੀ ਅਸੀਂ ਉਸ ਚੀਜ਼ ਨੂੰ ਅਪ ਕਰਨਾ ਚਾਹੁੰਦੇ ਹਾਂ। ਇਹ ਕਾਹਦਾ ਲੌਜਿਕ ਹੋਇਆ? ਜਿਹਨੂੰ ਕੁਦਰਤ ਨੇ ਅਪ ਨਹੀਂ ਕੀਤਾ, ਉਹ ਆਪੇ ਕਰ ਲੂ ਨਾ ਅਪ। ਚਲੋ, ਇਸ ਮੁੱਦੇ ਤੇ ਆਪਾਂ ਵੈਸੇ ਬਹਿਸ ਨਾ ਹੀ ਕਰੀਏ, ਚੰਗਾ ਹੈ। ਸਮਾਜਿਕ ਮੁੱਦਿਆਂ ਤੇ ਬਹਿਸ ਨਹੀਂ ਕਰਨੀ ਚਾਹੀਦੀ। ਇਨਸਾਨੀਅਤ ਦੇ ਨਾਤੇ ਇੱਕ ਦੂਜੇ ਨਾਲ ਇੱਕ ਦੂਜੇ ਨੂੰ ਅੱਛੀ ਐਨਰਜੀ ਦੇਣ ਦੀ ਬਹਿਸ ਕਰਨੀ ਚਾਹੀਦੀ ਹੈ। ਕੀ ਲੋੜ ਹੈ ਪਈ ਆਪਾਂ ਨੂੰ ਇਹਨਾਂ ਝੰਜਟਾਂ 'ਚ ਪੈਣ ਦੀ? ਉਹੀ ਗੱਲ, ਆਪਣੇ ਲਈ ਜੋ ਚੰਗਾ ਉਹ ਸਭ ਤੋਂ ਚੰਗਾ। ਠੀਕ, ਤੁਸੀਂ ਬੜੇ ਸਮਝਦਾਰ ਹੋ, ਅੱਜ 15 ਅਗਸਤ ਹੈ। ਅੱਛਾ, ਇੱਕ ਗੱਲ ਹੋਰ ਦੱਸਣੀ ਸੀ। ਜਨਮ ਅਸ਼ਟਮੀ ਵੈਸੇ ਕੱਲ੍ਹ ਦੀ ਆ, ਕਿਉਂਕਿ ਅੱਜ ਜੋ ਤਿਥੀ ਦੇ ਮੁਤਾਬਕ ਅੱਜ ਗ੍ਰਹਿਾਂ ਦੇ ਮੁਤਾਬਕ 15 ਅਗਸਤ ਤੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਕਿੰਨੇ ਤੋਂ ਕਿੰਨੇ ਟਾਈਮ ਤੱਕ ਹੈ ਅਸ਼ਟਮੀ ਤਿਥੀ। ਤੇ ਉਸ ਤੋਂ ਬਾਅਦ ਜੋ ਕੱਲ੍ਹ ਨੂੰ ਵੈਸੇ ਰਾਤ ਨੂੰ, ਕਿਉਂਕਿ ਨਾ ਜਨਮ ਅਸ਼ਟਮੀ ਰਾਤ ਨੂੰ ਮਨਾਈ ਜਾਂਦੀ ਹੈ, ਰਾਤ ਨੂੰ ਕਹਿੰਦੇ ਕ੍ਰਿਸ਼ਨ ਜੀ ਦਾ ਜਨਮ ਹੋਇਆ ਸੀ, ਤੇ ਸੱਤਵੀਂ ਤਿਥੀ ਚੱਲਣੀ ਹੈ ਰਾਤ ਨੂੰ 11:51 ਮਿੰਟ ਤੱਕ। ਅੱਜ ਸੱਤਵੀਂ ਤਿਥੀ ਹੈ, ਅਸ਼ਟਮੀ ਨਹੀਂ ਹੈ, ਪਰ ਰਾਤ ਨੂੰ 11:51 ਮਿੰਟ ਤੋਂ ਅਸ਼ਟਮੀ ਤਿਥੀ ਦਾ ਪੱਖ ਸ਼ੁਰੂ ਹੋ ਗਿਆ। ਅਗਲੇ ਦਿਨ ਜਨਮ ਅਸ਼ਟਮੀ ਕੱਲ੍ਹ ਨੂੰ ਹੈ, ਯਾਦ ਰੱਖਿਓ। ਅਗਲੇ ਦਿਨ ਸਵੇਰੇ ਤਕਰੀਬਨ ਸ਼ਨੀਵਾਰ ਨੂੰ ਰਾਤ ਨੂੰ 9:35 ਮਿੰਟ ਤੱਕ ਅਸ਼ਟਮੀ ਤਿਥੀ ਰਹੇਗੀ, ਹਨਾ? ਤਾਂ ਹੁਣ ਰਾਤ ਨੂੰ ਜਨਮ ਹੋਇਆ, ਇਸ ਕਰਕੇ ਜਿਨ੍ਹਾਂ ਲੋਕਾਂ ਜਿਵੇਂ ਅਸ਼ਟਮੀ ਰਾਤ ਦੀ ਹੈ ਤਾਂ ਰਾਤ ਨੂੰ ਮੰਦਿਰ ਦੇ ਵਿੱਚ ਜਗਰਾਤੇ ਵਗੈਰਾ ਕਰਨੇ, ਉਹ ਰਾਤ ਨੂੰ ਹੋਊਗਾ। ਜਿਹਨੇ ਵਰਤ ਕਰਨਾ ਉਹ ਵੀ ਰਾਤ ਨੂੰ ਹੋਊਗਾ। ਅਗਲੇ ਦਿਨ ਦੂਸਰੀ ਨੌਵੀਂ ਤਿਥੀ ਸ਼ੁਰੂ ਹੋ ਜਾਏਗੀ। ਤੇ ਇਸ ਕਰਕੇ ਤੁਸੀਂ ਅੱਜ ਸੱਤਵੀਂ ਆ ਪੂਰਾ ਦਿਨ, ਤਾਂ ਰਾਤ ਤੋਂ ਅਗਲੀ ਰਾਤ ਤੱਕ ਜਿਨ੍ਹਾਂ ਲੋਕਾਂ ਨੇ ਵਰਤ ਵਗੈਰਾ ਰੱਖਣਾ ਉਹ ਰੱਖ ਸਕਦੇ ਆ। ਅਸ਼ਟਮੀ ਤਿਥੀ ਤੇ ਆਪਾਂ ਤੁਹਾਨੂੰ ਕੱਲ ਦੱਸਾਂਗੇ ਕਿ ਕਿਹੜੇ ਕਿਹੜੇ ਗ੍ਰਹਿ ਰਾਸ਼ੀ ਵਾਲਿਆਂ ਨੇ ਕੀ ਕਰਨਾ ਹੈ। ਅੱਜ ਸ਼ੁੱਕਰਵਾਰ ਵਾਲੇ ਦਿਨ ਅਸ਼ਵਨੀ ਨਕਸ਼ਤਰ ਸਵੇਰੇ 7:36 ਮਿੰਟ ਤੱਕ ਚੱਲਿਆ। ਸਵੇਰੇ 7:36 ਤੱਕ ਜਨਮ ਲੈਣ ਵਾਲੇ ਬੱਚੇ ਨੂੰ ਗੰਢਮੂਲ ਦੀ ਪੂਜਾ ਲੱਗੇਗੀ। ਉਸ ਤੋਂ ਬਾਅਦ ਭਰਨੀ ਨਕਸ਼ਤਰ ਚੱਲ ਪਵੇਗਾ। ਭਦਰਾ ਜੋ ਹੈ 12:59 ਮਿੰਟ ਤੱਕ ਰਹੇਗੀ, ਜੋ ਕੱਲ ਸਵੇਰ ਦੀ ਚੱਲ ਰਹੀ ਸੀ। ਤੇ ਉਹ ਬਾਕੀ ਤੁਹਾਨੂੰ ਦੱਸ ਹੀ ਦਿੱਤਾ, ਛੁੱਟੀ ਦਾ ਦਿਨ ਹੈ, ਮਨਾਓ, ਪਰਿਵਾਰ ਨਾਲ ਬੈਠੋ, ਆਜ਼ਾਦੀ ਦਾ ਜਸ਼ਨ ਮਨਾਓ, ਆਪਣੇ ਆਪ ਦੋ ਚਾਰ ਗਾਣੇ ਸੁਣੋ, ਬਹੁਤ ਵਧੀਆ। ਔਰ ਆਪਣੇ ਲਈ ਸਟੈਂਡ ਲਓ। ਜਿੱਦਣ ਜਾਗੇ ਕਹਿੰਦੇ ਉਦਣ ਹੀ ਸਵੇਰਾ, ਬਸ ਆਪਾਂ ਅੱਜ ਹੀ ਜਾਗੇ ਸਮਝੋ, ਠੀਕ। ਪਰਿਵਾਰ ਨਾਲ ਮੂਵੀ ਵਗੈਰਾ ਦੇਖ ਕੇ ਆਓ ਜੀ, ਘੁੰਮ ਫਿਰ ਕੇ ਆਓ, ਕੁਛ ਨਹੀਂ ਹੈ, ਵਧੀਆ ਹੈ, ਆਪਣੇ ਆਪ ਨੂੰ ਟਾਈਮ ਦਿਓ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਅੱਜ ਦੇ ਦਿਨ ਰਾਹੂ ਕਾਲ ਦਾ ਟਾਈਮ ਵੀ ਦੱਸ ਦਈਏ। 10:30 ਵਜੇ ਤੋਂ ਲੈ ਕੇ 12 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਮੇਸ਼ ਰਾਸ਼ੀ ਦੇ ਲਈ ਚੰਦਰ ਲਗਨ ਚ ਹੈ, ਅੱਜ ਪੂਰਾ ਦਿਨ ਰਹੇਗਾ। ਅੱਜ ਪੂਰਾ ਦਿਨ ਮੇਸ਼ ਚੰਦਰਮਾ ਮੇਸ਼ ਰਾਸ਼ੀ ਵਿੱਚ ਰਹੇਗਾ। ਸ਼ੁੱਕਰ ਦਾ ਨਕਸ਼ਤਰ ਸਵੇਰ ਤੋਂ ਚੱਲਿਆ, ਵਧੀਆ। ਧਨ ਲਈ, ਬਿਜ਼ਨਸ ਲਈ, ਕੰਮਕਾਰ ਲਈ, ਐਨਰਜੀ ਲਈ ਦਿਨ ਅੱਛਾ। ਕੰਮਕਾਰ ਦੀ ਸਥਿਤੀ ਠੀਕ ਹੁੰਦੀ ਜਾਏਗੀ। ਰਸੋਈ 'ਚ ਬੈਠ ਕੇ ਖਾਣਾ ਖਾਓ, ਬਹੁਤ ਅੱਛਾ। ਛੋਟੀਆਂ ਛੋਟੀਆਂ ਗੋਲੀਆਂ ਬਣਾਓ ਆਟੇ ਦੀਆਂ ਤੇ ਮੱਛੀਆਂ ਨੂੰ ਪਾ ਦਿਓ, ਸਮਝੋ ਸ਼ੁੱਕਰ ਦਾ ਵੀ ਫਲ ਸ਼ੁਭ ਮਿਲ ਜਾਏਗਾ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਦੇਖਿਆ ਜਾਵੇ ਤਾਂ ਬ੍ਰਿਖ ਰਾਸ਼ੀ ਦੇ ਲਈ ਜੋ ਸ਼ੁੱਕਰ ਦਾ ਨਕਸ਼ਤਰ ਹੈ ਉਹ ਮਿੱਤਰ ਹੈ। ਆਪਣੇ ਆਪ 'ਚ ਹੀ ਰਹੇ, ਆਪਣੀ ਸੋਚ ਮੁਤਾਬਕ ਸਭ ਕੁਝ ਚੱਲਿਆ, ਕੰਮਕਾਰ ਦੀ ਸਥਿਤੀ ਉਦਾਂ ਦੀ ਚੱਲੀ, ਗ੍ਰਹਿਾਂ ਮੁਤਾਬਕ ਤੁਸੀਂ ਐਦਾਂ ਚੱਲੇ ਕਿ ਗ੍ਰਹਿਾਂ ਨੂੰ ਕਿੱਦਾਂ ਚਲਾਇਆ ਜਾਂਦਾ। ਟੌਰਸ ਯਾਨੀ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਅੱਜ ਨਕਸ਼ਤਰ ਅੱਜ ਮਿੱਤਰ ਹੈ ਤਾਂ ਦਿਨ ਵਧੀਆ ਜਾਏਗਾ। ਆਪਣੇ ਲਈ ਸੋਚਣਾ, ਆਪਣੇ ਕੰਮਕਾਰ ਦੀ ਸਥਿਤੀ ਬਾਰੇ ਸਹੀ ਕਰਨ ਦੇ ਲਈ ਜੋ ਵੀ ਤੁਸੀਂ ਕੋਸ਼ਿਸ਼ ਕਰੋਗੇ ਤੁਹਾਨੂੰ ਕਾਮਯਾਬੀ ਤਾਂ ਮਿਲੇਗੀ ਹੀ, ਨਾਲੋਂ ਨਾਲ ਜੋ ਐਨਰਜੀ ਹੈ ਤੁਹਾਡੀ ਬਿਲਕੁਲ ਸਹੀ ਰਹੇਗੀ। ਖੂਬ ਸਾਰਾ ਪਰਫਿਊਮ ਲਾਣਾ, ਵੈਲ ਡਰੈਸਡ ਰਹਿਣਾ ਤੁਹਾਡੇ ਲਈ ਬਹੁਤ ਹੀ ਸ਼ੁਭ ਚੰਗਾ ਰਹੇਗਾ। ਸਵੇਰ ਤੋਂ ਥੋੜਾ ਜਿਹਾ ਦੁੱਧ ਲੈ ਕੇ ਮੱਥੇ ਤੇ ਲਾ ਕੇ ਆਪਣੇ ਆਪ ਨੂੰ ਆਸ਼ੀਰਵਾਦ ਦੇ ਲਓ, ਵਧੀਆ ਰਿਜ਼ਲਟ ਮਿਲੇਗਾ। ਜੈਮਨੀ ਮਿਥੁਨ ਰਾਸ਼ੀ, ਮਾਨਸਿਕ ਤੌਰ ਤੇ ਥੋੜੀ ਬਹੁਤੀ ਖੱਜਲ ਖਵਾਰੀ ਬਣੇਗੀ, ਇਮੋਸ਼ਨਲ ਤੁਸੀਂ ਰਹੋਗੇ। ਨਾਲ ਹੀ ਰਿਸ਼ਤਿਆਂ ਨੂੰ, ਪ੍ਰੇਮ ਸੰਬੰਧਾਂ ਵਿੱਚ ਤੂੰ ਤੂੰ ਮੈਂ ਮੈਂ ਹੋ ਸਕਦੀ ਹੈ, ਫੋਨ ਆਇਆ ਨਹੀਂ, ਫੋਨ ਕੀਤਾ ਨਹੀਂ, ਕੁਛ ਇਦਾਂ ਦੀ ਗੱਲਬਾਤ। ਐਨਰਜੀ ਸ਼ੁਭ, ਥੋੜਾ ਜਿਹਾ ਮੈਡੀਟੇਸ਼ਨ ਵੀ ਕਰ ਲਓ ਤੇ ਗਾਂ ਨੂੰ ਰੋਟੀ ਵੀ ਪਾ ਦਿਓ, ਸ਼ੁੱਕਰ ਦਾ ਨਕਸ਼ਤਰ ਸ਼ੁਭ ਫਲ ਦੇ ਜਾਏਗਾ। ਕੈਂਸਰ ਕਰਕ ਰਾਸ਼ੀ, ਕਰਕ ਰਾਸ਼ੀ ਦੇ ਲਈ ਅੱਜ ਦਾ ਦਿਨ ਥੋੜਾ ਜਿਹਾ ਐਲੀਗੇਸ਼ਨ ਤੋਹਮਤ ਤੋਂ ਬਚਣ ਵਾਲਾ ਹੈ। ਕਿਸੇ ਦੇ ਮਸਲੇ ਵਿੱਚ ਉਲਝਣ ਦੀ ਬਜਾਏ ਆਪਣੀਆਂ ਪ੍ਰੋਬਲਮਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰੋ ਤੇ ਕਿਸੇ ਦੀ ਕਿਸੇ ਨੂੰ ਗੱਲਬਾਤ ਕਲੀਅਰ ਕਰਨ ਦੇ ਲਈ ਬਿਲਕੁਲ ਵੀ ਇੰਟਰਸਟ ਨਾ ਲਓ। ਜਿਹਨੂੰ ਜ਼ਰੂਰਤ ਹੋਊਗੀ ਆਪ ਹੀ ਆ ਕੇ ਗੱਲਬਾਤ ਕਰ ਲਵੇਗਾ, ਯਾਨੀ ਕਿਸੇ ਦੇ ਮਸਲੇ 'ਚ ਉਲਝਣਾ ਅੱਜ ਨੁਕਸਾਨ ਕਰਵਾ ਸਕਦਾ ਹੈ।
ਲਿਓ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲਈ ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਹੈ ਤਾਂ ਜਾ ਕੇ ਆਓ, ਵਧੀਆ ਗੱਲ ਆ, ਮੱਥਾ ਟੇਕੋ। ਕੇਲੇ ਮੰਦਰ ਰੱਖ ਸਕਦੇ ਹੋ, ਗੁਰਦੁਆਰਾ ਸਾਹਿਬ ਦੇ ਸਕਦੇ ਹੋ, ਕਿਉਂਕਿ ਕੇਤੂ ਲਗਨ 'ਚ ਚੱਲਦਾ ਹੈ। ਇੱਕ ਉਪਾਅ ਵੀ ਹੋ ਜਾਏਗਾ ਤੇ 9 ਘੁੱਟ ਪਾਣੀ ਦੇ ਪੀ ਲਓ। ਨੀਲਾ ਰੰਗ ਅੱਜ ਬਿਲਕੁਲ ਨਹੀਂ ਪਾਉਣਾ। ਵਰਗੋ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਸਿਰ 'ਚ ਦਰਦ ਤੇ ਥੋੜੀ ਜਿਹੀ ਥਕਾਵਟ ਜਿਹੀ ਮਹਿਸੂਸ ਹੋਏਗੀ। ਕਿਸਮਤ ਦਾ ਪੂਰਾ ਸਾਥ ਮਿਲੇਗਾ, ਆਪਣੇ ਆਪ ਤੇ ਪ੍ਰਾਊਡ ਜਿਹਾ ਮਹਿਸੂਸ ਹੋਏਗਾ। ਲਗਜ਼ਰੀ ਗੱਡੀ, ਲਗਜ਼ਰੀ ਵਾਹਨ, ਲਗਜ਼ਰੀ ਕੋਈ ਵੀ ਚੀਜ਼ ਖਰੀਦਣੀ ਹੈ, ਕੁਝ ਪਲਾਟ, ਦੁਕਾਨ ਦਾ ਸੌਦਾ ਕਰਨਾ ਹੈ ਤਾਂ ਸਿਤਾਰੇ ਬਿਲਕੁਲ ਸ਼ੁਭ। ਕੱਪੜੇ ਦਾ ਕੰਮ ਕਰਨ ਵਾਲਿਆਂ ਨੂੰ ਵੀ ਅੱਜ ਦਾ ਦਿਨ ਅੱਛਾ ਫਾਇਦਾ ਦੇ ਜਾਏਗਾ। ਲਿਬਰਾ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਧਨ ਆ ਜਾਏਗਾ ਵਿਦੇਸ਼ ਤੋਂ, ਰੁਕਿਆ ਪੈਸਾ ਮਿਲ ਜਾਏਗਾ। ਇਮੋਸ਼ਨਲ ਰਹੋਗੇ ਤੁਸੀਂ ਪਰਿਵਾਰ ਨੂੰ ਲੈ ਕੇ, ਮਾਂ ਦੀ ਸਿਹਤ ਨੂੰ ਲੈ ਕੇ। ਮਾਂ ਨਾਲ ਬਹਿਸਬਾਜ਼ੀ ਅੱਜ ਬਿਲਕੁਲ ਨਹੀਂ ਕਰਨੀ ਤੇ ਕੱਚ ਦਾ ਗਲਾਸ ਨਹੀਂ ਵਰਤਣਾ। ਦਿਨ ਤਾਂ ਹੀ ਅੱਛਾ ਜਾ ਸਕਦਾ। ਸ਼ੁੱਕਰ ਦਾ ਨਕਸ਼ਤਰ ਹੈ, ਬਹੁਤ ਹੀ ਅੱਛਾ ਹੈ। ਹਲਕਾ ਜਿਹਾ ਮਿਊਜ਼ਿਕ ਸੁਣੋ ਤੇ ਦਿਨ ਬਣ ਜਾਏਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਗਾਂ ਨੂੰ ਰੋਟੀ ਸਵੇਰ ਤੋਂ ਪਾ ਦੇਣੀ ਹੈ। ਸ਼ੁੱਕਰ ਵਾਧੂ ਖਰਚੇ ਤੇ ਵਾਧੂ ਇਨਕਮ, ਮਤਲਬ ਜਿੰਨੇ ਖਰਚੇ ਤੇ ਇਨਕਮ ਓਨੀ ਬਰਾਬਰ ਹੁੰਦੀ ਜਾਏਗੀ। ਪਰਿਵਾਰ ਦਾ ਸਾਥ ਮਿਲੇ, ਇਸ ਲਈ ਤੁਸੀਂ ਰਸੋਈ 'ਚ ਬੈਠ ਕੇ ਖਾਣਾ ਖਾਣਾ ਹੈ ਤੇ ਚੱਲਦੇ ਪਾਣੀ 'ਚ ਚੌਲ, ਹਲਦੀ, ਦੁੱਧ ਜਲ ਪ੍ਰਵਾਹ ਕਰ ਦੇਣੇ ਆ। ਸੈਜੀਟੇਰੀਅਸ ਧਨੂ ਰਾਸ਼ੀ। ਧਨੂ ਰਾਸ਼ੀ ਦੇ ਲਈ ਸ਼ੁੱਕਰ ਗੁਰੂ ਚੱਲ ਰਿਹਾ ਸੱਤਵੇਂ ਸਥਾਨ ਦੇ ਵਿੱਚ ਤੇ ਚੰਦਰ ਅੱਜ ਸੋਚ ਸਥਾਨ ਵਿੱਚ। ਸਵੇਰ ਤੋਂ ਮਿਸ਼ਰੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰਨ ਦੇ ਨਾਲ ਸਮਝੋ ਮਿਸ਼ਰੀ ਵਰਗੀ ਮਿਠਾਸ ਰਿਸ਼ਤਿਆਂ ਤੇ ਕੰਮਕਾਰ ਵਿੱਚ ਵੀ ਹੋ ਜਾਏਗੀ। ਨੁਕਸਾਨ ਕਿਸੇ ਤਰ੍ਹਾਂ ਦਾ ਨਾ ਹੋਵੇ, ਇਸ ਦੇ ਲਈ ਮਾਤਾ ਪਿਤਾ ਨਾਲ ਬਹਿਸਬਾਜ਼ੀ ਕਰਨ ਤੋਂ ਬਚੋ ਤੇ ਪਿੱਤਲ ਦੇ ਗਲਾਸ 'ਚ ਪਾਣੀ ਪੀਓ। ਪੇਟ ਸੰਬੰਧੀ ਦਿਮਾਗੀ ਟੈਨਸ਼ਨ ਥੋੜੀ ਜਿਹੀ ਹਜੇ ਬਣੀ ਹੀ ਰਹੇਗੀ। ਅਗਲੀ ਰਾਸ਼ੀ ਕੈਪਰੀਕੌਨ ਯਾਨੀ ਮਕਰ ਰਾਸ਼ੀ। ਮਕਰ ਰਾਸ਼ੀ ਦੇ ਲਈ ਸੂਰਜ ਬੁੱਧ ਸੱਤਵੇਂ ਸਥਾਨ ਵਿੱਚ ਚੱਲਦੇ ਪਏ ਆ, ਨਾਲ ਹੀ ਚੰਦਰ ਅੱਜ ਚੌਥੇ ਸਥਾਨ ਵਿੱਚ ਰਹੇਗਾ। ਚੱਲਦੇ ਪਾਣੀ 'ਚ ਚੌਲ, ਦੁੱਧ ਜਲ ਪ੍ਰਵਾਹ ਕਰੋ। ਸਿਹਤ ਕੇਤੂ ਅੱਠਵੇਂ ਕਰਕੇ ਥੋੜੀ ਜੀ ਖਰਾਬ ਹੋ ਰਹੀ ਹੈ, ਉਹ ਵੀ ਠੀਕ ਹੋ ਜਾਵੇ, ਇਸ ਕਰਕੇ ਕੁੱਤੇ ਨੂੰ ਹਲਕਾ ਜਿਹਾ ਸਰੋਂ ਦਾ ਤੇਲ ਲਗਾ ਕੇ ਰੋਟੀ ਵੀ ਪਾ ਦਿਓ। ਰਾਹੂ ਦੂਸਰੇ ਸਥਾਨ ਵਿੱਚ ਹੈ, ਆਪਣੇ ਭੇਤ ਕਿਸੇ ਨੂੰ ਦੇਣੇ ਨੁਕਸਾਨ ਹੀ ਕਰਾਣਗੇ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਖੂਬ ਸਾਰਾ ਪਾਣੀ ਪੀਣਾ ਚਾਹੀਦਾ ਹੈ, ਨਹੀਂ ਤਾਂ ਪੇਟ ਸੰਬੰਧੀ ਪਰੇਸ਼ਾਨੀ ਤੁਹਾਨੂੰ ਵੀ ਤੰਗ ਕਰ ਸਕਦੀ ਆ। ਚੰਦਰ ਤੀਸਰੇ ਸਥਾਨ ਵਿੱਚ ਹੈ, ਅਣਚਾਹੇ ਮਨ ਨਾਲ ਕੋਈ ਯਾਤਰਾ ਨਹੀਂ ਕਰਨੀ। ਸਰਕਾਰੀ ਤੌਰ ਤੇ ਵਧੀਆ ਰਿਲੈਕਸ ਮਿਲੇਗੀ ਤੁਹਾਨੂੰ, ਚੰਗੇ ਲੋਕਾਂ ਦੇ ਸੰਬੰਧਾਂ ਨਾਲ ਫਾਇਦਾ ਵੀ ਹੋ ਜਾਏਗਾ। ਰਾਜਨੀਤੀ ਵਿੱਚ ਵੀ ਤੁਹਾਡੀ ਚੰਗੀ ਕਹਿ ਸਕਦੇ ਹਾਂ ਕਿ ਪੁੱਛ-ਗਿੱਛ ਹੋਏਗੀ, ਹੈ ਨਾ? ਵਧੀਆ ਦਿਨ ਹੈ ਤੁਹਾਡਾ। ਤੇ ਖਾਸ ਤੌਰ ਤੇ ਧਿਆਨ ਰੱਖਣਾ ਹੈ, ਰਾਹੂ ਨੂੰ ਸ਼ਾਂਤ ਕਰਨ ਦੇ ਲਈ ਜੌਂ ਤੇ ਦੁੱਧ ਜਲ ਪ੍ਰਵਾਹ ਕਰ ਦੇਣੇ ਆ ਚੱਲਦੇ ਪਾਣੀ 'ਚ। ਅਗਲੀ ਰਾਸ਼ੀ ਪਾਈਸੇਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲੇ ਤਾਂ ਮੀਨ ਰਾਸ਼ੀ ਦੇ ਲਈ ਸ਼ਨੀ ਲਗਨ 'ਚ ਹੈ ਤੇ ਸ਼ਨੀ ਲਗਨ ਦੇ ਵਿੱਚ ਨਜ਼ਰਾਂ ਤੋਂ ਬਚਣਾ ਹੈ, ਆਪਣਾ ਭੇਤ ਕਿਸੇ ਨੂੰ ਦੇਣਾ ਨਹੀਂ, ਕੰਮ ਹੋਣ ਤੋਂ ਪਹਿਲਾਂ ਗੱਲਬਾਤ ਕਿਸੇ ਨਾਲ ਕਰਨੀ ਨਹੀਂ ਹੈ। ਤਾਂ ਜਦੋਂ ਤੁਸੀਂ ਆਪਣੇ ਆਪ 'ਚ ਆਪਣੀ ਐਨਰਜੀ ਨਾਲ ਕੰਮ ਕਰੋਗੇ ਤਾਂ ਵਧੀਆ ਰਿਲੈਕਸ ਮਿਲ ਜਾਏਗੀ। ਜੀਵਨ ਸਾਥੀ ਦੀ ਸਿਹਤ 'ਚ ਸੁਧਾਰ ਹੋਵੇ, ਚੰਗੀ ਰਵੇ, ਤਾਂ ਇਸ ਦੇ ਲਈ ਕੁੱਤੇ ਨੂੰ ਰਸ ਪਾਉਣੇ ਜ਼ਰੂਰੀ, ਤਾਂ ਕਿ ਕੇਤੂ ਜੋ ਤੁਹਾਡੇ 6ਵੇਂ ਸਥਾਨ ਵਿੱਚ ਰੋਗ, ਬਿਮਾਰੀ, ਚਿੰਤਾ ਦੇ ਰਿਹਾ, ਉਹ ਸਹੀ ਸ਼ੁਭ ਫਲ ਤੁਹਾਨੂੰ ਦੇ ਜਾਵੇ। ਦੂਜੇ ਬੈਠਾ ਚੰਦਰ ਪੈਸੇ ਵੱਲੋਂ ਸੌਖਾ ਕਰੇਗਾ, ਧਨ ਦਾ ਅਰੇਂਜਮੈਂਟ ਕਿਤੋਂ ਨਾ ਕਿਤੋਂ ਹੋ ਜਾਏਗਾ। ਚਲੋ, ਇਹ ਸੀ ਜੀ ਸ਼ੁਭ ਸਿਤਾਰੇ। ਸਿਤਾਰੇ ਸ਼ੁਭ ਸਭ ਦੇ ਹੀ ਨੇ, ਗ੍ਰਹਿ ਐਨਰਜੀ ਸਭ ਦੀ ਅੱਛੀ ਹੁੰਦੀ ਆ। ਐਸਟ੍ਰੋਲੋਜੀ ਵਿਦ ਲੌਜਿਕ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ, ਲੌਜਿਕ ਤੇ ਤੱਥ ਨਾਲ, ਕੁਐਸਚਨ ਨਾਲ, ਤਾਂ ਉਦੋਂ ਸਭ ਕੁਝ ਸਹੀ ਤਰੀਕੇ ਨਾਲ ਹੋ ਜਾਂਦਾ ਹੈ ਤੇ ਸਹੀ ਫਲ ਮਿਲ ਵੀ ਜਾਂਦਾ। ਹੁਣ ਗੱਲ ਇਹ ਆ, ਕਿਸੇ ਨੇ ਪੁੱਛਿਆ, ਬੜਾ ਵਧੀਆ ਕੁਐਸਚਨ ਹੈ ਕਿ ਸ਼ਨੀਵਾਰ ਨੂੰ ਪਿੱਪਲ ਥੱਲੇ ਦੀਵਾ ਲਾਉਣਾ ਕੀ ਸ਼ਨੀ ਨੀਚ ਕਰਕੇ ਸ਼ੁਭ ਹੋ ਜਾਂਦਾ ਹੈ? ਦੇਖੋ, ਗੱਲ ਸਾਡੇ ਵਿਸ਼ਵਾਸ ਦੀ ਆ ਤੇ ਗੱਲ ਸਾਡੇ ਕੰਮ ਕਾਰ ਦੀ ਆ। ਸ਼ਨੀਵਾਰ ਨੂੰ ਪਿੱਪਲ ਥੱਲੇ ਦੀਵਾ ਲਾਉਣ ਨਾਲ ਸ਼ਨੀ ਦੀ ਐਨਰਜੀ, ਕਿਉਂਕਿ ਉੱਥੇ ਬਹੁਤ ਜ਼ਿਆਦਾ ਵਧੀਆ ਆਕਸੀਜਨ ਹੁੰਦੀ ਆ, ਪਿੱਪਲ ਦੇ ਉੱਪਰ ਬਹੁਤ ਜ਼ਿਆਦਾ ਪੰਛੀ ਬੈਠਦੇ ਆ, ਜੀਵ ਜੰਤੂ ਹੁੰਦੇ ਆ ਤੇ ਤੇਲ ਜੋ ਹੈ ਵੀ ਸ਼ਨੀ ਦਾ ਕਾਰਕ ਮੰਨਿਆ ਜਾਂਦਾ। ਪਿੱਪਲ ਥੱਲੇ ਰਾਤ ਨੂੰ ਬਹੁਤ ਜ਼ਿਆਦਾ ਹਨੇਰਾ ਵੀ ਹੁੰਦਾ ਤੇ ਜਦੋਂ ਸੂਰਜ ਛਿਪ ਰਿਹਾ ਹੋਵੇ ਤਾਂ ਸ਼ਨੀ ਕਾਰਕ ਹੈ ਇਸ ਦਾ। ਤੇ ਅਗਰ ਅਸੀਂ ਉਸ ਜਗ੍ਹਾ ਤੇ ਮੰਗਲ ਦੀ ਸਥਾਪਨਾ ਕਰਦੇ ਆ, ਸ਼ਨੀ ਮੰਗਲ ਦੀ ਯੁਤੀ ਹੋਵੇ, ਸੱਟ ਚੋਟ ਛੇਤੀ ਲੱਗ ਜਾਂਦੀ ਹੋਵੇ, ਘਰ ਮਕਾਨ 'ਚ ਬਣਾਉਣ 'ਚ ਅੜਚਣ ਆਉਂਦੀ ਹੋਵੇ, ਤਾਂ ਕਹਿੰਦੇ ਆ, ਵੈਸੇ ਲਿਖਿਆ ਸ਼ਨੀ 11 ਚਾਹੇ ਸ਼ਨੀ 11 ਹੋਵੇ, ਸ਼ਨੀ 10 ਹੋਵੇ, ਤਾਂ ਪਿੱਪਲ ਥੱਲੇ ਦੀਵਾ ਲਾਉਣ ਨਾਲ, ਕਿਉਂਕਿ 11ਵਾਂ ਨੰਬਰ ਰਾਸ਼ੀ ਸ਼ਨੀ ਦੀ ਹੈ ਤੇ 1 ਨੰਬਰ ਮੰਗਲ ਦਾ ਮਾਲਕ ਮੰਨਿਆ ਜਾਂਦਾ, ਤੇ ਆਪਣੇ ਆਪ ਨੂੰ ਸ਼ੁਭ ਕਰਨ ਦੇ ਲਈ, ਸ਼ੁੱਧ ਕਰਨ ਦੇ ਲਈ, ਆਕਸੀਜਨ ਲਈ, ਘਰ ਮਕਾਨ ਦੇ ਲਈ, ਪ੍ਰਾਪਰਟੀ ਲਈ ਅਗਰ ਤੁਸੀਂ ਸ਼ਨੀਵਾਰ ਨੂੰ ਪਿੱਪਲ ਥੱਲੇ ਦੀਵਾ ਲਾਉਂਦੇ ਹੋ ਤਾਂ ਇਹ ਸ਼ੁਭ ਫਲ ਦਿੰਦਾ ਹੈ, ਐਨਰਜੀ ਨੂੰ ਬਹੁਤ ਪੋਜ਼ਿਟਿਵ ਕਰਦਾ ਹੈ। ਕਿਉਂਕਿ ਇਹਦਾ ਇੱਕ ਲੌਜਿਕ ਇਹੀ ਹੈ ਕਿ ਪਿੱਪਲ ਜੋ ਹੈ ਬੜਾ ਸ਼ੁਭ ਤੇ ਸ਼ੁੱਧ ਤੇ ਜ਼ਿਆਦਾ ਆਕਸੀਜਨ ਦੇਣ ਵਾਲਾ ਪੇੜ ਮੰਨਿਆ ਜਾਂਦਾ ਹੈ। ਠੀਕ ਹੈ ਜੀ, ਤਾਂ ਲਗਾ ਸਕਦੇ ਹਾਂ, ਸ਼ਨੀ ਦੀ ਐਨਰਜੀ ਸ਼ੁਭ ਹੋ ਜਾਂਦੀ। ਅਗਰ ਕਿਸੇ ਨੂੰ ਇਹ ਲੱਗ ਰਿਹਾ ਕਿ ਉਹਨੂੰ ਸ਼ਨੀ ਦੀ ਵਜ੍ਹਾ ਨਾਲ ਪ੍ਰੋਬਲਮ ਹੈ ਤਾਂ ਉਹ ਜ਼ਰੂਰ ਲਗਾ ਸਕਦਾ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ। ਸਤਿ ਸ਼੍ਰੀ ਅਕਾਲ।